ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਅਮਰਦਾਸ ਜੀ ਗੁਰੂ ਜੀ ਦੇ ਅਨੰਨ ਭਗਤ ਤੇ ਸਿਦਕੀ ਸਿੱਖ ਸਨ। ਉਹ ਆਪਣੇ ਪਿੰਡ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਆਪ ਸਿੱਧੇ ਧਰਮਸ਼ਾਲਾ ਵਿੱਚ ਪੁੱਜੇ। ਅੱਗੇ ਕੀ ਦੇਖਦੇ ਸਨ ਕਿ ਧਰਮਸ਼ਾਲਾ ਖਾਲੀ ਭੈਂ ਭੈਂ ਕਰਦੀ ਹੈ। ਨਾ ਗੁਰੂ ਜੀ ਹਨ, ਨਾ ਕੋਈ ਸਿੱਖ ਸੇਵਕ, ਕੋਈ ਬਰਤਨ ਨਹੀਂ ਦਿਸਦਾ। ਗੁਰੂ ਕੇ ਲੰਗਰ ਦੇ ਚੁੱਲ੍ਹੇ ਠੱਠੇ ਤੇ ਠੰਡੇ ਹੋਏ ਹਨ। ਉਹਨਾਂ ਨੂੰ ਦੇਖ ਕੇ ਭਾਈ ਜੀ ਪਿੰਡ ਦੇ ਸਿੱਖਾਂ ਘਰ ਪਹੁੰਚੇ। ਉਹਨਾਂ ਕੋਲੋਂ ਪੁੱਛਿਆ, ਗੁਰੂ ਜੀ ਕਿੱਥੇ ਹਨ? ਜਿਸ ਸਿੱਖ ਨੂੰ ਪੁੱਛਿਆ, ਉਸਨੇ ਰੋ ਰੋ ਕੇ ਸ਼ਿਵਨਾਥ ਤੇ ਤਪੇ ਤੇ ਜੱਟਾਂ ਦੇ ਮੀਂਹ ਮੰਗਣ ਦੇ ਸਾਰੇ ਹਾਲਾਂ ਨੂੰ ਬਿਆਨ ਕਰ ਦਿੱਤਾ। ਇਹ ਸੁਣਦੇ ਸਾਰ ਭਾਈ ਅਮਰਦਾਸ ਜੀ ਗੁੱਸੇ ਵਿੱਚ ਆ ਗਏ। ਉਹ ਗੁਰੂ ਨਿੰਦਕਾਂ ਨੂੰ ਬਹੁਤ ਬੁਰਾ ਸਮਝਦੇ ਸਨ। ਉਸੇ ਵੇਲੇ ਸਾਰੇ ਪਿੰਡ ਦੀਆਂ ਜੱਟਾਂ ਨੂੰ ਇਕੱਠਿਆਂ ਕੀਤਾ ਤੇ ਪੁੱਛਿਆ, ਨਗਰ ਵਾਸੀਓ, ਤੁਸਾਂ ਗੁਰੂ ਜੀ ਨੂੰ ਪਿੰਡੋਂ ਕੱਢ ਕੇ ਮਹਾ ਪਾਪ ਕੀਤਾ ਹੈ। ਇਸ ਪਾਪ ਦਾ ਫਲ ਤੁਸਾਂ ਨੂੰ ਜ਼ਰੂਰ ਭੁਗਤਣਾ ਪਵੇਗਾ। ਗੁਰੂ ਜੀ ਨੂੰ ਪਿੰਡੋਂ ਗਿਆਂ 10 ਦਿਨ ਹੋ ਗਏ ਹਨ। ਸੁਣਿਆ ਹੈ ਤਪੇ ਨੇ 8 ਪਹਿਰਾਂ ਦੀ ਮੋਹਲਤ ਲਈ ਸੀ। ਹੁਣ ਦੱਸੋ, 10 ਦਿਨਾਂ ਦੇ ਅੰਦਰ ਮੀਂਹ ਕਿਉਂ ਨਹੀਂ ਵਰਿਆ? ਉਸ ਦੀ ਯੋਗ ਸ਼ਕਤੀ ਕਿੱਧਰ ਗਈ? ਉਸਨੇ ਝੂਠ ਨਹੀਂ ਬੋਲਿਆ। ਮੂਰਖ ਲੋਕੋ, ਸੰਤਾਂ ਸਾਧਾਂ ਨੂੰ ਸਤਾ ਕੇ ਕੋਈ ਸੁੱਖ ਨਹੀਂ ਪਾ ਸਕਦਾ। ਮੀਂਹ ਹੁਣ ਵਰ ਸਕਦਾ ਹੈ, ਜੇ ਤੁਸੀਂ ਮੇਰੇ ਆਖੇ ਲੱਗੋ ਤਾਂ। ਸਾਰੇ ਜੱਟ ਜੋ ਭਾਈ ਅਮਰਦਾਸ ਜੀ ਦੀਆਂ ਸੱਚੀਆਂ ਗੱਲਾਂ ਸੁਣ ਕੇ ਸ਼ਰਮਿੰਦਾ ਹੋ ਗਏ ਸਨ, ਉਹਨਾਂ ਦੇ ਸਿਰ ਨੀਵੇਂ ਹੋ ਗਏ ਸੀ। ਮੀਂਹ ਹੁਣੇ ਵਰ ਸਕਦਾ ਹੈ, ਇਹ ਵਾਕ ਸੁਣ ਕੇ ਛੇਤੀ ਨਾਲ ਸਿਰ ਉੱਪਰ ਚੁੱਕ ਕੇ ਇੱਕ ਜ਼ਬਾਨ ਸਾਰਿਆਂ ਨੇ ਪੁੱਛਿਆ, ਉਹ ਕਿਵੇਂ? ਛੇਤੀ ਦੱਸੋ, ਮੀਂਹ ਕਿਵੇਂ ਵਰ ਸਕਦਾ ਹੈ? ਮੀਂਹ ਇਸ ਤਰ੍ਹਾਂ ਵਰ ਸਕਦਾ ਹੈ। ਬਾਬਾ ਅਮਰਦਾਸ ਜੀ ਬੋਲੇ, ਸ਼ਿਵਨਾਥ ਤਪੇ ਨੂੰ ਆਸਣ ਤੋਂ ਉਠਾਲ ਕੇ ਖੇਤਾਂ ਵਿੱਚ ਲੈ ਚੱਲੋ। ਉਸ ਦੇ ਗਲ ਪੰਜਾਲੀ ਪਾਓ, ਦੂਸਰੇ ਬੰਨੇ ਅਲਕ ਬੈੜਕਾ ਜੋੜ ਦਿਓ। ਜਿੱਧਰ ਇਹ ਜੋੜੀ ਜਾਵੇਗੀ, ਉੱਧਰ ਹੀ ਮੀਂਹ ਵਰਦਾ ਜਾਵੇਗਾ। ਸ਼ਿਵਨਾਥ ਨੇ ਇਸ ਤਰ੍ਹਾਂ ਕਰਨਾ ਮੰਨਣਾ ਨਹੀਂ। ਜੱਟ, ਅਸੀਂ ਆਪੇ ਮਨਾ ਲਵਾਂਗੇ। ਜੇ ਗੱਲੀਂ ਨਾ ਮੰਨੇਗਾ ਤਾਂ ਝਾੜਾਂ ਨਾਲ ਸਹੀ ਮਨਾਵਾਂਗੇ ਜ਼ਰੂਰ। ਕਈ ਚਿਰਾਂ ਦਾ ਪਿੰਡਾਂ ਵਿੱਚ ਰਹਿੰਦਾ ਹੈ, ਪਿੰਡ ਨੂੰ ਲੁੱਟ ਕੇ ਖਾ ਲਿਆ ਸੂ। ਅਸਾਂ ਨੂੰ ਤਾਂ ਜੰਤਰਾਂ ਮੰਤਰਾਂ ਤੇ ਟੂਣਿਆਂ ਵਿੱਚ ਹੀ ਭਰਮ ਛੱਡਿਆ ਈ। ਲਾਰੇ ਲਾਈ ਆਉਂਦਾ ਏ, ਮੀਂਹ ਨਹੀਂ ਪੈਂਦਾ। ਕੱਲ੍ਹ ਵੀ ਮੰਤਰ ਪੜ੍ਹੀ ਜਾਂਦਾ ਸੀ, 20 ਸੇਰ ਘਿਓ ਅੱਗ ਵਿੱਚ ਫੂਕ ਦਿੱਤਾ ਸੂ। ਭਾਈ ਅਮਰਦਾਸ ਜੀ, ਜਾਓ, ਜਿਵੇਂ ਮੈਂ ਆਖਿਆ ਹੈ ਤਿਵੇਂ ਕਰੋ, ਦੇਖੋ ਹੁਣੇ ਬਾਰਸ਼ ਹੋ ਜਾਂਦੀ ਹੈ ਕਿ ਨਹੀਂ। ਭਗਵਾਨ ਨੇ ਉਸ ਨੂੰ ਕਿਹਾ ਹੈ ਆਪ ਪੰਜਾਲੀ ਗਲ ਪਾਵੇ, ਇਹ ਗੱਲ ਮੰਨਦਾ ਨਹੀਂ, ਐਵੇਂ ਟਾਲ ਮਟੋਲ ਕਰਦਾ ਹੈ। ਪਾਣੀ ਜੱਟ ਦੀ ਜਾਨ ਹੁੰਦੀ ਹੈ। ਪਾਣੀ ਬਦਲੇ ਜੱਟ ਖੂਨ ਕਰਦਾ ਤੇ ਕੈਦਾਂ ਕੱਟਦਾ ਹੈ। ਜਦੋਂ ਹੀ ਖਹਿਰੇ ਜੱਟਾਂ ਨੇ ਸੁਣਿਆ, ਤਦੋਂ ਹੀ ਨਾਥ ਦੇ ਡੇਰੇ ਵੱਲ ਨੱਠ ਪਏ। ਜਾ ਨਾਥ ਨੂੰ ਘੇਰਿਆ, ਉਸ ਨੂੰ ਕਿਹਾ, ਮਹਾਰਾਜ, ਆਪ ਖੇਤਾਂ ਵਿੱਚ ਚੱਲੋ ਤਾਂ ਮੀਂਹ ਵਰ ਸਕਦਾ ਹੈ। ਜ਼ਰੂਰ ਦਇਆ ਕਰੋ, ਹੁਣੇ ਚੱਲੋ। ਸ਼ਿਵਨਾਥ ਇਹ ਸੁਣ ਕੇ ਡਰ ਗਿਆ। ਉਹ ਮਨ ਹੀ ਮਨ ਸੋਚਣ ਲੱਗਾ ਕਿ ਮੀਂਹ ਇੱਥੇ ਮੈਥੋਂ ਵਰਿਆ ਨਹੀਂ, ਜਾ ਸਕੇਗਾ ਅਤੇ ਇਹ ਜੱਟ ਕਿਤੇ ਮੈਨੂੰ ਮਾਰ ਨਾ ਸੁੱਟਣ। ਸਿਰ ਉੱਤੇ ਡਿੱਗ ਰਹੇ ਭਾਰੀ ਪੱਥਰ ਨੂੰ ਟਾਲਣ ਵਾਸਤੇ ਉਸਨੇ ਕਿਹਾ, "ਕੱਲ੍ਹ ਸਵੇਰੇ ਮੀਂਹ ਵਰ ਪਵੇਗਾ। ਅੱਜ ਮੈਂ ਅਨੇਕਾਂ ਪ੍ਰਕਾਰ ਦੇ ਜੰਤਰ ਮੰਤਰ ਤੇ ਯੋਗ ਸਾਧਨ ਕੀਤੇ ਹਨ। ਕੱਲ੍ਹ ਮੈਂ ਇੱਕ ਆਸਣ ਕਰਾਂਗਾ। ਉਸ ਆਸਣ ਦੇ ਕਰਨ ਸਮੇਂ ਝੱਟ ਮੀਂਹ ਵਰ ਪਵੇਗਾ।" ਜੱਟ: "ਉਹ ਆਸਣ ਹੁਣੇ ਕਰੋ। ਅੱਜ ਕੱਲ੍ਹ ਵਿੱਚ ਕੀ ਫਰਕ ਹੈ?" ਸ਼ਿਵਨਾਥ: "ਅੱਜ ਨਹੀਂ ਹੋ ਸਕਦਾ।" ਜੱਟ: "ਜੇ ਅੱਜ ਨਹੀਂ ਹੋ ਸਕਦਾ ਤਾਂ ਅਸਾਂ ਨਾਲ ਬਾਹਰ ਚੱਲੋ।" ਸ਼ਿਵਨਾਥ: "ਦੇਖੋ, ਮੈਨੂੰ ਪਤਾ ਹੈ ਤੁਸਾਂ ਦੀ ਨੀਤ ਖੋਟੀ ਹੋ ਗਈ ਹੈ। ਮੈਂ ਆਪਣੇ ਯੋਗ ਬਲ ਨਾਲ ਹੁਣੇ ਸਾਰੇ ਨਗਰ ਨੂੰ ਭਸਮ ਕਰ ਦੇਵਾਂਗਾ। ਮੈਂ ਜੋਗੀ ਹਾਂ, ਮੈਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮਾਰਨ ਵਾਲੇ ਖੁਦ ਮਰ ਜਾਣਗੇ। ਜਾਓ, ਕੱਲ੍ਹ ਮੀਂਹ ਵਰ ਪਵੇਗਾ। ਮੇਰੀਆਂ ਅੱਖਾਂ ਤੋਂ ਦੂਰ ਹੋ ਜਾਓ।" ਜੱਟ: "ਆਪ ਨੂੰ ਮਾਰ ਕੌਣ ਰਿਹਾ ਹੈ? ਅਸੀਂ ਤਾਂ ਗਰੀਬ ਤੇ ਗ੍ਰਹਿਸਤੀ ਆਦਮੀ ਆਪ ਦੇ ਤਰਲੇ ਕੱਢ ਰਹੇ ਹਾਂ। ਕਿਸੇ ਨਾ ਕਿਸੇ ਢੰਗ ਨਾਲ ਮੀਂਹ ਵਰ ਜਾਵੇ। ਮਹਾਰਾਜ, ਚੱਲੋ ਸਾਡੇ ਨਾਲ। ਜੇ ਅਸਾਂ ਮਾਰਨਾ ਹੀ ਹੈ ਤਾਂ ਕੀ ਇੱਥੇ ਨਹੀਂ ਮਾਰ ਸਕਦੇ? ਇੱਥੇ ਕਿਸੇ ਨੇ ਹੱਥ ਫੜੇ ਹਨ।" ਇੱਕ ਜੱਟ ਗੁੱਸੇ ਨਾਲ: "ਛੱਡੋ ਯਾਰ ਸਾਰੇ ਝੇੜੇ। ਮਰੇ ਤਾਂ ਅਸੀਂ ਅੱਗੇ ਹੀ ਹਾਂ। ਜਦੋਂ ਮੀਂਹ ਵਰਿਆ ਨਹੀਂ ਤਾਂ ਮਾਲ ਡੰਗਰ ਤਿਹਾਏ ਮਰ ਜਾਣਗੇ। ਇਸ ਸਾਲ ਅੰਨ ਵੀ ਮੁੱਕ ਜਾਣਾ ਹੈ। ਸਾਧ ਨੂੰ ਬਾਹੋਂ ਫੜੋ ਤੇ ਖੇਤ ਵਿੱਚ ਲੈ ਚੱਲੋ।" ਬਾਕੀ ਜੱਟ "ਠੀਕ ਹੈ, ਠੀਕ ਹੈ" ਆਖ ਕੇ ਰੌਲਾ ਪਾਉਣ ਲੱਗੇ। ਸ਼ਿਵਨਾਥ ਨੇ ਦੇਖਿਆ, ਹੁਣ ਕੋਈ ਚਾਰਾ ਨਹੀਂ ਜਿਸ ਨਾਲ ਉਹ ਬਚ ਸਕੇ। ਜਿਨ੍ਹਾਂ ਮੂਰਖਾਂ ਨੂੰ ਉਸ ਨੇ ਟਪਲਾ ਲਾ ਕੇ ਆਪਣੇ ਵੱਸ ਕੀਤਾ ਸੀ, ਉਹ ਮੂਰਖ ਉਸ ਦੇ ਵਿਰੁੱਧ ਹੋ ਗਏ। ਕਿਸੇ ਵਾਸਤੇ ਟੋਏ ਪੁੱਟਦੇ ਨੂੰ ਆਪ ਐਨੀ ਖੱਡੇ ਵਿੱਚ ਡਿੱਗਣਾ ਪਿਆ। ਉਹ ਚੁੱਪਚਾਪ ਉੱਠ ਕੇ ਜੱਟਾਂ ਦੇ ਅੱਗੇ ਲੱਗ ਤੁਰਿਆ। ਉਸ ਦੇ ਪਿੱਛੇ ਪਿੰਡ ਦੇ ਸਾਰੇ ਵਸਨੀਕ ਸਨ। ਸ਼ਿਵਨਾਥ ਤਪੇ ਨੂੰ ਪਿੰਡੋਂ ਬਾਹਰਲੇ ਖੇਤ ਵਿੱਚ ਖੜ੍ਹਾ ਕੀਤਾ। ਉਸ ਦੇ ਗਲ ਪੰਜਾਲੀ ਪਾ ਦਿੱਤੀ, ਨਾਲ ਇੱਕ ਅੱਲ੍ਹੜ ਬਹਿੜਕਾ ਜੋੜਾ। ਜਦੋਂ ਪੰਜਾਲੀ ਗਲ ਪਾਈ, ਤਦੋਂ ਹੀ ਪਤਲੇ-ਪਤਲੇ ਬੱਦਲ ਹੋਏ, ਠੰਡੀ ਹਵਾ ਦਾ ਬੁੱਲਾ ਆਇਆ। ਜਦੋਂ ਬਹਿੜਕੇ ਦੇ ਨਾਲ ਅੱਗੇ ਹੋ ਕੇ ਤੁਰਿਆ ਤਾਂ ਸੱਚਮੁੱਚ ਮੀਂਹ ਵਰਨ ਲੱਗ ਪਿਆ। ਜਿੰਨੀ ਛੇਤੀ ਤੁਰਨ, ਓਨਾ ਹੀ ਬਹੁਤਾ ਮੀਂਹ ਵਰੇ। ਜਿਸ ਪੈਲੀ ਵਿੱਚ ਲੈ ਜਾਣ, ਉੱਥੇ ਹੀ ਮੀਂਹ ਵਰੇ। ਮੀਂਹ ਵਰਦਾ ਵੇਖ ਕੇ ਇਸਤਰੀਆਂ ਬੱਚੇ ਤੇ ਘਰਾਂ ਨੂੰ ਚੱਲੇ ਕਿ ਉਹ ਘਰ ਦਾ ਸਮਾਨ ਸੰਭਾਲਣ ਅਤੇ ਮਰਦ ਤਪੇ ਨੂੰ ਆਪਣੇ ਖੇਤਾਂ ਵਿੱਚ ਲੱਗੇ ਧੂਹੀ ਫਿਰਨ। ਉਹ ਥੱਕ ਕੇ ਡਿੱਗ ਪਿਆ ਤਾਂ ਲੱਤੋਂ ਧੂਹ ਤੁਰੇ ਉਸ ਦੀ ਲੱਤ ਟੁੱਟ ਗਈ। ਇੱਕ ਜੱਟ ਲੱਤ ਲੈ ਕੇ ਦੂਸਰੇ ਪਾਸੇ ਨੱਠ ਉੱਠਿਆ। ਉੱਧਰ ਮੀਂਹ ਵਰਨ ਲੱਗਾ। ਫੇਰ ਕੀ ਸੀ, ਸਾਰੇ ਜੱਟਾਂ ਨੇ ਤਪੇ ਦੇ ਅੰਗ-ਅੰਗ ਕੱਟ ਲਿਆ ਤੇ ਨਗਰ ਦੇ ਚੌਗਿਰਦੇ ਸਭ ਖੇਤਾਂ ਵਿੱਚ ਲੈ ਕੇ ਨਿਕਲੇ। ਐਨਾ ਮੋਹਲੇਧਾਰ ਮੀਂਹ ਵਰਿਆ ਕਿ ਸਾਰੀ ਔੜ ਖਤਮ ਹੋ ਗਈ। ਚਾਰ ਚੁਫੇਰੇ ਨਗਰ ਦੇ ਪਾਣੀ ਹੀ ਪਾਣੀ ਹੋ ਗਿਆ। ਪਸ਼ੂ ਪੰਛੀ ਤੇ ਨਰ ਨਾਰੀ ਖੁਸ਼ੀ ਦੇ ਮੰਗਲ ਗਾਉਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।